ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਹਿੰਗਾਈ ਨੂੰ ਖਤਮ ਕਰੋ, ਖਤਮ ਕਰੋ, ਖਤਮ ਕਰੋ। ਵੱਧ ਰਹੀ ਮਹਿੰਗਾਈ ਨੂੰ ਰੋਕੋ, ਰੋਕੋ, ਰੋਕੋ। ਵੱਧ ਰਹੀ ਮਹਿੰਗਾਈ ਤੇ ਰੋਕ ਲਗਾਓ, ਰੋਕ ਲਗਾਓ, ਰੋਕ ਲਗਾਓ। ਵੱਧ ਰਹੀ ਮਹਿੰਗਾਈ ਤੇ ਰੋਕ ਲਗਾਓ, ਰੋਕ ਲਗਾਓ, ਰੋਕ ਲਗਾਓ। ਬੀਜੇਪੀ ਹਰਾਓ, ਦੇਸ਼ ਬਚਾਓ, ਦੇਸ਼ ਬਚਾਓ, ਦੇਸ਼ ਬਚਾਓ। ਬੀਜੇਪੀ ਹਰਾਓ, ਦੇਸ਼ ਬਚਾਓ, ਦੇਸ਼ ਬਚਾਓ, ਦੇਸ਼ ਬਚਾਓ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ।
हाँ सर, क्या नाम क्या है जी अपना?
ਮੇਰਾ ਨਾਮ ਜਸਪਾਲ ਸਿੰਘ ਦੱਪਰ ਹੈ, ਮੈਂ ਸੀਪੀਆਈ ਦਾ ਜ਼ਿਲ੍ਹਾ ਮੋਹਾਲੀ ਦਾ ਜਨਰਲ ਸਕੱਤਰ ਹਾਂ। ਅ, ਅੱਜ ਸਾਰੇ ਭਾਰਤ 'ਚ ਕਾਂਗਰਸ ਪਾਰਟੀ ਵੱਲੋਂ ਤੇ ਏਟਕ ਵੱਲੋਂ ਮੋਦੀ ਸਰਕਾਰ ਦੇ ਨੂੰ ਲੈ ਕੇ, ਮੋਦੀ ਸਰਕਾਰ ਜੋ ਭਾਰਤ 'ਚ ਕਰ ਰਹੀ ਹੈ ਤੇ ਦੇਸ਼ ਦੀਆਂ ਬੱਚੀਆਂ ਜੋ ਜੰਤਰ ਮੰਤਰ ਤੇ ਬੈਠੀਆਂ ਨੇ, ਉਹਨਾਂ ਦੇ ਲਗਾਤਾਰ ਉਹਨਾਂ ਦੀ ਆਵਾਜ਼ ਨਹੀਂ ਸੁਣੀ ਜਾ ਰਹੀ। ਲਗਾਤਾਰ ਆਪਣੇ ਲੀਡਰ ਬ੍ਰਿਜ ਭੂਸ਼ਣ ਨੂੰ ਬਚਾਇਆ ਜਾ ਰਿਹਾ, ਉਹਦੀ ਸਪੋਰਟ 'ਚ ਪੂਰੀ ਬੀਜੇਪੀ ਪਿੱਛੇ ਖੜੀ ਹੈ। ਪ੍ਰਧਾਨ ਮੰਤਰੀ ਜਦੋਂ ਕਿ ਇੱਕ ਗੱਲ ਕਰਦਾ ਵੀ ਬੇਟੀਆਂ ਨੂੰ ਬਚਾਉਣਾ, ਬੇਟੀਆਂ ਨੂੰ ਪੜ੍ਹਾਉਣਾ ਹੈ, ਬੇਟੀਆਂ ਦੇਸ਼ ਦਾ ਗੌਰਵ ਨੇ, ਸਾਡੇ ਪਹਿਲਵਾਨ ਜਿਹੜੇ ਮੈਡਲ ਜਿੱਤੇ ਹੈ, ਪਰ ਦੇਸ਼ ਦਾ ਪ੍ਰਧਾਨ ਮੰਤਰੀ ਇੱਕ ਸ਼ਬਦ ਵੀ ਨਹੀਂ ਬੋਲਦਾ ਕਿ ਜਿਹੜੀ ਆ ਜੰਤਰ ਮੰਤਰ ਤੇ ਬੈਠੀਆਂ ਇਨਸਾਫ ਦੀ ਮੰਗ ਕਰ ਰਹੀਆਂ, ਉਹਨਾਂ ਦੀ ਜਿਹੜੀ ਮੰਗਾਂ ਹੈ ਉਹ ਬਿਲਕੁਲ ਜਾਇਜ਼ ਮੰਗਾਂ ਨੇ। ਉਹਨਾਂ ਜਿਹੜਾ ਬੜੇ ਗੰਭੀਰ ਜਿਹੜੇ ਇਲਜ਼ਾਮ ਲਾਏ ਨੇ ਉਸ ਬ੍ਰਿਜ ਭੂਸ਼ਣ ਦੇ ਖਿਲਾਫ ਵੀ ਉਹਨਾਂ ਵੀ ਯੌਨ ਸ਼ੋਸ਼ਣ ਕੀਤਾ, ਧੱਕੇਸ਼ਾਹੀ ਕੀਤੀ, ਐਫ ਆਈ ਆਰ ਦਰਜ ਨਹੀਂ ਕੀਤੀ। ਪਹਿਲਾਂ ਸੁਪਰੀਮ ਕੋਰਟ ਜਾਣਾ ਪਿਆ ਉਹਨਾਂ ਨੂੰ, ਸੁਪਰੀਮ ਕੋਰਟ ਨੇ ਜਿਹੜਾ ਐਫ ਆਈ ਆਰ ਦਰਜ ਕਰਨ ਦਾ ਹੁਕਮ ਦਿੱਤਾ, ਪਰ ਬੀਜੇਪੀ ਸਰਕਾਰ ਨੇ ਨਾ ਤਾਂ ਗ੍ਰਿਫਤਾਰ ਕੀਤਾ ਉਹਨੂੰ, ਨਾ ਕੋਈ ਕਾਰਵਾਈ ਕੀਤੀ।
क्या नाम है जी अपना?
ਮੇਰਾ ਨਾਮ ਵਿਨੋਦ ਚੁੱਗ ਹੈ ਜੀ, ਮੈਂ ਵਾਈਸ ਪ੍ਰਧਾਨ ਹਾਂ ਪੰਜਾਬ ਏਟਕ ਦਾ ਸਾਡੇ ਅੱਜ ਏਟਕ ਵੱਲੋਂ ਜਿਹੜਾ ਪੂਰੇ ਭਾਰਤ ਭਰ ਦੇ ਵਿੱਚ ਜਿਹੜਾ ਇਸਤਰੀ ਪਹਿਲਵਾਨਾਂ ਦੇ ਹੱਕ ਦੇ ਵਿੱਚ ਜਿਹੜਾ ਅੱਜ ਰੋਸ ਪ੍ਰਦਰਸ਼ਨ, ਰੈਲੀਆਂ, ਮੁਜ਼ਾਹਰੇ ਕੀਤੇ ਜਾ ਰਹੇ ਨੇ, ਤਾਂ ਅੱਜ ਜ਼ੀਰਕਪੁਰ ਦੇ ਵਿੱਚ ਜ਼ੀਰਕਪੁਰ ਤੋਂ ਲੈ ਕੇ ਲਾਲੜੂ ਤੱਕ ਸਾਡੇ ਇੱਥੋਂ ਦੀ ਏਟਕ ਦੀਆਂ ਜਥੇਬੰਦੀਆਂ ਵੱਲੋਂ ਵੀ ਜਿਹੜਾ ਅੱਜ ਰੈਲੀ ਤੇ ਰੋਸ ਮਾਰਚ ਮੋਦੀ ਸਰਕਾਰ ਦੇ ਖਿਲਾਫ ਕੱਢਿਆ ਜਾ ਰਿਹਾ ਹੈ।
ਜੀ।
ਜਿਹੜੀ ਇਸਤਰੀ ਪਹਿਲਵਾਨ ਜਿਹੜੀ ਜੰਤਰ ਮੰਤਰ ਤੇ ਬੈਠੇ ਹੈ, ਉਹਨਾਂ ਦੇ ਹੱਕ ਦਿਵਾਉਣ ਲਈ, ਉਹਨਾਂ ਨੂੰ ਇਨਸਾਫ ਦਿਵਾਉਣ ਲਈ ਅੱਜ ਅਸੀਂ ਰੈਲੀ ਕਰ ਰਹੇ ਹਾਂ। ਤੇ ਉਹਦੇ ਵਿੱਚ ਅਸੀਂ ਪੰਜ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਵੀ ਉਹਨਾਂ ਦੇ ਨੇਤਾ ਜਿਹੜਾ ਬ੍ਰਿਜ ਭੂਸ਼ਣ ਵੱਲੋਂ ਜਿਹੜਾ ਇਸਤਰੀਆਂ ਨਾਲ ਜਿਹੜਾ ਸ਼ੋਸ਼ਣ ਕੀਤਾ, ਯੌਨ ਸ਼ੋਸ਼ਣ ਕੀਤਾ ਗਿਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਉਹਨਾਂ ਨੂੰ ਜਿਹੜੀਆਂ ਸਖਤ ਸਜ਼ਾਵਾਂ ਦਿੱਤੀਆਂ ਜਾਣ, ਕਿਉਂਕਿ ਮੋਦੀ ਜੀ ਨੇ ਜਿਹੜਾ ਆਪ ਹੀ ਹਰਿਆਣਾ ਦੇ ਵਿੱਚੋਂ ਨਾਰਾ ਦਿੱਤਾ ਸੀਗਾ, ਅੱਜ ਉਸੇ ਨਾਰੇ ਨੂੰ ਮੁੱਕਰ ਰਹੇ ਨੇ। ਉਹਨਾਂ ਨੇ ਕਿਹਾ ਸੀਗਾ ਜਿਹੜੀ ਹਰਿਆਣੇ ਦੇ ਵਿੱਚ ਜਿਹੜਾ ਤੁਸੀਂ ਬੇਟੀ ਬਚਾਓ ਬੇਟੀ ਪੜਾਓ, ਤੇ ਅੱਜ ਉਹੀ ਬੇਟੀਆਂ ਜਿਹੜੀ ਹਰਿਆਣੇ ਦੀਆਂ ਬੇਟੀਆਂ ਜਿਹੜੀ ਉੱਥੇ ਜੰਤਰ ਮੰਤਰ ਤੇ ਅੱਜ ਧਰਨਾ ਲਗਾ ਕੇ ਬੈਠੀਆਂ ਨੇ, ਜਿਨ੍ਹਾਂ ਨੂੰ ਨਾਲ ਯੌਨ ਸ਼ੋਸ਼ਣ ਹੋਇਆ ਜਿਹੜਾ ਬ੍ਰਿਜ ਭੂਸ਼ਣ ਵੱਲੋਂ ਕੀਤਾ ਗਿਆ, ਜੋ ਬੀਜੇਪੀ ਦੇ ਇੱਕ ਬਹੁਤ ਵੱਡਾ ਨੇਤਾ ਹੈ, ਜੋ ਮੈਂਬਰ ਪਾਰਲੀਮੈਂਟ ਵੀ ਹੈ, ਅੱਜ ਮੋਦੀ ਜੀ ਉਹਨਾਂ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕਰ ਰਹੇ। ਇਸ ਤੋਂ ਸਾਬਤ ਹੁੰਦਾ ਹੈਗਾ ਜਿਹੜੀ ਜਿਹੜੀ ਮੋਦੀ ਸਰਕਾਰ ਹੈ ਉਹ ਜਿਹੜੀ ਹੈ ਲੋਕਾਂ ਦੇ ਹੱਕਾਂ ਦੀ ਨਹੀਂ ਹੈ, ਦੋ ਲੋਕਾਂ ਦੀ ਦੁਸ਼ਮਣ ਸਰਕਾਰ ਹੈ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਜੇਕਰ ਮੋਦੀ ਸਰਕਾਰ ਆਪਣੇ ਆਪ ਦੇ ਦਾਅਵੇ ਕਰਦੀ ਹੈ ਐਡੇ ਵੱਡੇ ਵੱਡੇ, ਅੱਜ ਬ੍ਰਿਜ ਬ੍ਰਿਜ ਭੂਸ਼ਣ ਨੂੰ ਜਿਹੜਾ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਸੁੱਟੇ, ਤਾਂ ਕਿ ਉਹਨਾਂ ਨੂੰ ਪਤਾ ਲੱਗੇ, ਲੋਕਾਂ ਨੂੰ ਦਿਖਾਏ ਵੀ ਅੱਜ ਜਿਹੜੀ ਮੋਦੀ ਸਾਹਿਬ ਜਿਹੜੇ ਸੱਚੇ ਸੁੱਚੇ ਬੰਦੇ ਨੇ। ਪਿੱਛੇ ਤੁਸੀਂ ਦੇਖਿਆ ਲਾਸਟ ਐਪੀਸੋਡ ਜਿਹੜਾ ਸੌਵਾਂ ਐਪੀਸੋਡ ਮਨ ਕੀ ਬਾਤ ਦੇ ਵਿੱਚ ਵੀ ਜਿਹੜਾ ਮੋਦੀ ਸਾਹਿਬ ਨੇ ਕੋਈ ਵੀ ਮੁੱਦੇ ਦੇ ਉੱਤੇ, ਚਾਹੇ ਪਹਿਲਵਾਨਾਂ ਦਾ ਇਸਤਰੀ ਦਾ ਮੁੱਦਾ ਹੋਏ, ਚਾਹੇ ਬੇਟੀ ਦਾ ਮੁੱਦਾ ਹੋਏ, ਚਾਹੇ ਗਰੀਬੀ ਦਾ ਮੁੱਦਾ ਹੋਏ, ਚਾਹੇ ਗਰੀਬ ਮਜ਼ਦੂਰ ਦੀ ਗੱਲ ਹੋਏ, ਜਿਹੜਾ ਕਿਸੇ ਬਾਰੇ ਕੋਈ ਵੀ ਆਪਣੀ ਜਿਹੜੀ ਹੈ ਟਿੱਪਣੀ ਜਿਹੜਾ ਗੱਲਬਾਤ ਨਹੀਂ ਕੀਤੀ ਗਈ। ਅੱਜ ਪੂਰੇ ਦੇਸ਼ ਨੂੰ ਨੱਬੇ ਪਰਸੈਂਟ ਜਿਹੜਾ ਮਜ਼ਦੂਰ, ਜਿਹੜਾ ਗਰੀਬ ਤਬਕਾ ਜਿਹੜਾ ਦੇਸ਼ ਨੂੰ ਚਲਾ ਰਿਹਾ, ਸੂਈ ਤੋਂ ਲੈ ਕੇ ਜਿਹੜਾ ਜਹਾਜ਼ ਤੱਕ ਜਿਹੜਾ ਮਜ਼ਦੂਰ ਬਣਾਉਂਦਾ, ਅੱਜ ਉਹੀ ਮਜ਼ਦੂਰ ਸੜਕਾਂ ਦੇ ਉਤਰਿਆ ਹੋਇਆ। ਔਰ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਅਸੀਂ ਜਿਹੜਾ ਮੋਦੀ ਸਰਕਾਰ ਨੂੰ ਹਰਾ ਕੇ ਹੀ ਦਮ ਲਾਂਗੇ। ਅਸੀਂ ਅੱਜ ਕਹਿਣ ਲੱਗੇ ਹਾਂ ਮੋਦੀ ਸਾਹਿਬ ਨੂੰ, ਜਿਹੜੀ ਤੁਸੀਂ ਇਹ ਮਹਿੰਗਾਈ ਪਿਛਲੇ ਨੌਂ ਸਾਲਾਂ ਦੇ ਵਿੱਚ ਜਿਹੜੀ ਤੁਸੀਂ ਵਾਅਦੇ ਕੀਤੇ ਸੀਗੇ, ਉਹਨਾਂ ਵਾਅਦਿਆਂ ਤੋਂ ਤੁਸੀਂ ਮੁੱਕਰੇ ਹੋ। ਅੱਜ ਡੀਜ਼ਲ ਦੀ ਗੱਲ ਕਰ ਲਓ, ਪੈਟਰੋਲ ਦੀ ਗੱਲ ਕਰ ਲਓ, ਮਹਿੰਗਾਈ ਦੀ ਗੱਲ ਕਰ ਲਓ, ਆਸਮਾਨ ਛੂ ਰਹੀ ਹੈ ਔਰ ਗਰੀਬ ਗਰੀਬ ਨੂੰ ਜਿਹੜਾ ਆਪਣਾ ਜੀਵਨ ਬਸਰ ਕਰਨਾ ਬੜਾ ਔਖਾ ਹੋਇਆ ਪਿਆ। ਇਸ ਕਰਕੇ ਅਸੀਂ ਅੱਜ ਇੱਥੋਂ ਦੇ ਨਾਰਾ ਦੇ ਕੇ ਚੱਲੇ ਹਾਂ, ਅਸੀਂ ਲਗਾਤਾਰ ਸੰਘਰਸ਼ ਕਰਾਂਗੇ, ਭਾਜਪਾ ਹਟਾਓ ਜਿਹੜਾ ਦੇਸ਼ ਬਚਾਓ। ਅਸੀਂ ਇਹ ਨਾਰੇ ਨੂੰ ਲੈ ਕੇ ਜਿਹੜਾ ਜ਼ੀਰਕਪੁਰ ਤੋਂ ਲੈ ਕੇ ਲਾਲੜੂ ਤੱਕ ਲੋਕਾਂ ਨੂੰ ਜਿਹੜਾ ਜਾਗਰਿਤ ਕਰਾਂਗੇ।
ਪ੍ਰਧਾਨ ਜੀ, ਤੁਹਾਡੇ ਵੱਲੋਂ ਇੱਕ ਰੋਸ ਰੈਲੀ ਕੱਢੀ ਜਾ ਰਹੀ ਹੈ, ਕਿਸ ਸੰਦਰਭ 'ਚ ਰੈ- ਰੈਲੀ ਕੱਢੀ ਜਾ ਰਹੀ ਹੈ ਜੀ?
ਦੇਖੋ ਜੀ, ਰੇ- ਰੋਸ ਰੈਲੀ ਜਿਹੜੀ ਕੱਢੀ ਜਾ ਰਹੀ ਹੈਗੀ ਹੈ, ਪੂਰੇ ਭਾਰਤ ਦੇ ਵਿੱਚ ਕੱਢੀ ਜਾਊਗੀ ਐਟਕ ਕੰਨੀ ਤੇ।
ਹਾਂ ਜੀ।
ਔਰ ਜਿਹੜਾ ਮਹਿਲਾਵਾਂ ਬੈਠੀਆਂ ਨੇ ਪਹਿਲਵਾਨ ਹਰਿਆਣਾ ਦੀਆਂ, ਉਹਨਾਂ ਦੇ ਨਾਲ ਜਿਹੜਾ ਬ੍ਰਿਜ ਭੂਸ਼ਣ ਹੈਗਾ, ਉਹਨੇ ਗਲਤ ਜਿਹੜਾ ਹੈਗਾ ਇੱਕ ਸ਼ੋਸ਼ਣ ਕਰਿਆ, ਕਿਤੇ ਨਾ ਕਿਤੇ ਇਨਵੋਲਵ ਹੈ ਉਹ।
ਹੂੰ ਹੂੰ ਹੂੰ।
ਖੈਰ, ਅਸੀਂ ਸੁਪਰੀਮ ਕੋਰਟ ਨੂੰ ਜਾਂ ਹਾਈ ਕੋਰਟ ਨੂੰ ਜਾਂ ਜਿਹੜੀ ਅਦਾਲਤਾਂ ਹੈਗੀ ਹੈ ਉਸ ਤੇ ਬਾਹਰ ਵੀ ਨਹੀਂ ਹੈ ਜੇ, ਮਗਰ ਫੇਰ ਵੀ ਅਸੀਂ ਕਹਿੰਦੇ ਆ ਵੀ ਜੇ ਇਹੋ ਜਿਹੇ ਭ੍ਰਿਸ਼ਟਾਚਾਰੀ ਹੈਗੇ ਆ ਜਾਂ ਇਹੋ ਜਿਹੇ ਬੰਦੇ ਬੀਜੇਪੀ ਚ ਬੀਜੇਪੀ ਦੇ ਵਿੱਚ ਹੈਗੇ, ਉਹਨਾਂ ਨੂੰ ਕੱਢਣਾ ਚਾਹੀਦਾ ਹੈਗਾ। ਔਰ ਦੂਸਰੇ ਪਾਸੇ ਕਿਤੇ ਨਾ ਕਿਤੇ ਸਰਕਾਰ ਤੇ ਨਾਰਾਜ਼ਗੀ ਹੈਗੀ ਹੈ, ਜਿਹੜੀ ਸੈਂਟਰ ਦੀ ਸਰਕਾਰ ਹੈਗੀ ਹੈ। ਮਹਿੰਗਾਈ ਅੱਜ ਦੇਖ ਲਓ ਕਿੱਥੇ ਜਾ ਰਹੀ ਹੈ। ਮਜ਼ਦੂਰ ਤਬਕੇ ਦਾ ਕਿਤੇ ਤੇ ਕਿਤੇ ਤੱਕ ਵੀ ਕੋਈ ਵੀ ਤਨਖਾਹ ਵ੍ਰਿੱਧੀ ਦਾ ਕੋਈ ਵੀ ਕਿਤੇ ਤੇ ਕੋਈ ਕਾਨੂੰਨ ਪਾਸ ਨਹੀਂ ਹੋ ਰਿਹਾ। ਔਰ ਉਲਟੀ ਇਹ ਛੇੜਖਾਨੀ ਕਰਦੇ ਆ, ਜਿਹੜਾ ਲੇਬਰ ਐਕਟ ਹੈਗਾ ਉਹਨੂੰ ਬਦਲ ਕੇ, ਜਿਹੜਾ ਸੰਵਿਧਾਨ ਦੇ ਤਰੀਕੇ ਨਾਲ ਲੇਬਰ ਐਕਟ ਬਣਿਆ ਹੋਇਆ ਸੀਗਾ, ਚੁਤਾਲੀ ਕਾਨੂੰਨ ਸੀਗੇ, ਉਹਨਾਂ ਨੂੰ ਕਿਤੇ ਨਾ ਕਿਤੇ ਤਰੋੜ ਮਰੋੜ ਕੇ ਇਹਨਾਂ ਨੇ ਚਾਰ ਕਾਨੂੰਨਾਂ ਦੇ ਵਿੱਚ ਤਬਦੀਲ ਕਰ ਦਿਆ, ਜਿਹਦੇ ਨਾਲ ਭਾਰਤ ਦਾ ਪੂਰਾ ਮਜ਼ਦੂਰ ਪਰੇਸ਼ਾਨ ਹੈਗਾ। ਮਜ਼ਦੂਰਾਂ ਨੂੰ ਪਹਿਲ ਦੇ ਆਧਾਰ ਤੇ ਉਹਨਾਂ ਦੇ ਹੱਕ ਅਧਿਕਾਰ, ਪੱਕੀ ਨੌਕਰੀਆਂ ਦੇਣੀ ਚਾਹੀਦੀ ਹੈ। ਅੱਜ ਜਿਹੜਾ ਜਿਹਨੇ ਨਿੱਜੀਕਰਨ ਕਰਿਆ ਹੋਇਆ ਹੈਗਾ, ਨਿੱਜੀਕਰਨ ਕਰਕੇ ਦੇਸ਼ ਦਾ ਹਰੇਕ ਉਹ ਗਰੀਬ ਤਬਕਾ, ਮਜ਼ਦੂਰ ਵਿਅਕਤੀ, ਛੋਟਾ ਵਪਾਰੀ, ਹਰੇਕ ਵਰਗ ਦਾ ਲੋਕ ਪਰੇਸ਼ਾਨ ਹੈਗਾ। ਉਹਦੇ ਕਰਕੇ ਅਸੀਂ ਅੱਜ ਮਿਹਨਤਾਂ ਜਿਹੜੀ ਮਹਿਲਾਵਾਂ ਬੈਠੀਆਂ, ਪਹਿਲਵਾਨ ਮਹਿਲਾਵਾਂ, ਉਹਨਾਂ ਨੂੰ ਇਨਸਾਫ ਦੇਣ ਵਾਸਤੇ ਰੋਡ ਸ਼ੋਅ ਹੈਗਾ ਇੱਥੇ ਦੇ ਚੱਲੂਗਾ ਜੀ ਜ਼ੀਰਕਪੁਰ ਤੇ, ਜ਼ੀਰਕਪੁਰ ਤੇ ਚੱਲ ਕੇ ਲਾਲੜੂ ਜਾ ਕੇ ਸਮਾਪਤ ਹੋਊਗਾ। ਤਾਂ ਅਸੀਂ ਸਮੇਂ ਸਮੇਂ ਤੇ ਇਹੋ ਜਿਹੇ ਕੰਮ ਕਰਦੇ ਰਹੋਗੇ ਜਿਹੜੇ ਲੋਕਤੰਤਰਿਕ ਅਧਿਕਾਰ ਲਈ ਲਾਗੂ ਨੇ।
ਵਧ ਰਹੀ ਮਹਿੰਗਾਈ ਨੂੰ ਰੋਕੋ, ਵਧ ਰਹੀ ਮਹਿੰਗਾਈ ਤੇ ਰੋਕ ਲਗਾਓ, ਰੋਕ ਲਗਾਓ, ਰੋਕ ਲਗਾਓ। ਵਧ ਰਹੀ ਮਹਿੰਗਾਈ ਤੇ ਰੋਕ ਲਗਾਓ, ਰੋਕ ਲਗਾਓ, ਰੋਕ ਲਗਾਓ। ਬੀਜੇਪੀ ਹਰਾਓ, ਦੇਸ਼ ਬਚਾਓ, ਦੇਸ਼ ਬਚਾਓ, ਦੇਸ਼ ਬਚਾਓ। ਬੀਜੇਪੀ ਹਰਾਓ, ਦੇਸ਼ ਬਚਾਓ, ਦੇਸ਼ ਬਚਾਓ, ਦੇਸ਼ ਬਚਾਓ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।